ਬੀਬੀ ਭੱਠਲ ਦੇ ਬਿਆਨ ਦਾ ਮੌੜ ਬੰਬ ਬਲਾਸਟ ਦੇ ਨਾਲ ਕਨੈਕਸ਼ਨ ਜੋੜਿਆ ਜਾ ਰਿਹਾ ਹੈ। Living india news ਦੇ ਉੱਤੇ ਖਾਸ ਗੱਲਬਾਤ ਕਰਦੇ ਹੋਏ ਅਮਨ ਅਰੋੜਾ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਮੌੜ ਬੰਬ ਬਲਾਸਟ ਪਿੱਛੇ ਕਾਂਗਰਸ ਦੀ ਸਾਜ਼ਿਸ਼ ਦਾ ਖਦਸ਼ਾ ਉਹਨਾਂ ਨੇ ਜਤਾਇਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ 97 ਤੇ 17 ਵਾਲਾ ਪੈਟਰਨ ਇੱਕੋ ਜਿਹਾ ਹੈ। ਅਮਨ ਅਰੋੜਾ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸਲਾਹ ਤੇ 2017 ਚ ਗੌਰ ਕੀਤਾ, ਸ਼ਾਇਦ ਮੌੜ ਬੰਬ ਬਲਾਸਟ ਦੇ ਰਾਹੀਂ ਸਲਾਹ ਤੇ ਗੌਰ ਕਰਵਾਇਆ ਗਿਆ। ਮੌੜ ਬੰਬ ਬਲਾਸਟ ਤੋਂ ਬਾਅਦ ਮਾਹੌਲ ਬਦਲਿਆ ਗਿਆ। ਸਾਰੇ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਨੂੰ 100 ਸੀਟਾਂ ਆਉਣਗੀਆਂ, ਆਮ ਆਦਮੀ ਪਾਰਟੀ ਰਹਿ ਗਈ 20 ਸੀਟਾਂ ਤੇ। ਅਮਨ ਅਰੋੜਾ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਕਿ ਕਾਂਗਰਸ ਕਿੰਨੀਆਂ ਸੀਟਾਂ ਤੇ ਪਹੁੰਚ ਗਈ, ਵੀ ਜ਼ਿਕਰ ਕੀਤਾ ਉਹਨਾਂ ਨੇ, 78 ਸੀਟਾਂ ਤੇ ਪਹੁੰਚੀ ਤੇ ਇਹ ਵੀ ਜਾਂਚ ਦਾ ਵਿਸ਼ਾ ਬਣਦਾ, ਇਹ ਵੀ ਉਹਨਾਂ ਨੇ ਜ਼ਿਕਰ ਕੀਤਾ। ਤੁਸੀਂ ਪੂਰਾ ਇੰਟਰਵਿਊ ਹੈ ਜੋ ਅੱਜ ਰਾਤ 8 ਵਜੇ living india news ਦੇ ਉੱਤੇ ਖਾਸ ਤੌਰ ਤੇ ਦੇਖ ਸਕਦੇ ਹੋ। ਪਰ ਕੀ ਮੌੜ ਬਲਾਸਟ ਕਾਂਗਰਸ ਦਾ ਪਲਾਨ ਸੀ, ਇਸ ਨੂੰ ਲੈ ਕੇ ਜੋ ਵੱਡਾ ਸਵਾਲ ਉਹਨਾਂ ਦੇ ਵੱਲੋਂ ਖੜਾ ਕੀਤਾ ਗਿਆ। ਅਮਨ ਅਰੋੜਾ ਦੇ ਵੱਲੋਂ living india news ਦੇ ਨਾਲ ਖਾਸ ਤੌਰ ਦੇ ਉੱਤੇ ਇਹ ਗੱਲਬਾਤ ਕਰਦੇ ਹੋਏ ਮੌੜ ਬੰਬ ਬਲਾਸਟ ਦਾ ਜ਼ਿਕਰ ਕੀਤਾ ਤੇ ਦੱਸਿਆ ਕਿ ਕਿਸ ਤਰੀਕੇ ਪੁਰਾਣੀ ਸਲਾਹ 17 ਦੇ ਵਿੱਚ ਮੰਨੀ ਗਈ।
ਮੈਨੂੰ ਇਹ ਲੱਗਦਾ ਕਿ ਬੀਬੀ ਭੱਠਲ ਨੇ ਉਸ ਸਲਾਹ ਤੇ ਸ਼ਾਇਦ 1997 ਦੇ ਵਿੱਚ ਤਾਂ ਗੌਰ ਕੀਤੀ ਕਿ ਨਹੀਂ ਕੀਤੀ। ਮੈਨੂੰ ਲੱਗਦਾ congress ਪਾਰਟੀ ਨੇ ਉਸ ਸਲਾਹ ਦੇ ਉੱਪਰ ਗੌਰ ਹੈ ਜਿਹੜੀ ਉਹ ਸ਼ਾਇਦ 2020 ਸਾਲ ਬਾਅਦ 2017 ਦੀ ਇਲੈਕਸ਼ਨਾਂ ਦੇ ਵਿੱਚ ਕਰਾ ਲਈ, ਮੌੜ bomb blast ਤੋਂ ਮਗਰੋਂ। ਮੌੜ ਬੀਬੀ ਨੇ ਕੀ ਕਿਹਾ ਕਿ ਮੈਨੂੰ ਕਿਸੇ ਸਲਾਹ ਦਿੱਤੀ ਕਿ ਤੁਸੀਂ bomb blast ਕਰਾ ਦਿਓ, ਸਰਕਾਰ ਬਣ ਜੂ ਤੁਹਾਡੀ, 1997 ਦੇ ਵਿੱਚ। 2017 ਦੇ ਵਿੱਚ ਕੀ ਹੋਇਆ? ਮੌੜ bomb blast ਹੋਇਆ, ਸਾਰੇ ਕਹਿੰਦੇ ਸੀ 100 ਸੀਟਾਂ ਆਮ ਆਦਮੀ ਪਾਰਟੀ ਦੇ ਆਉਣਗੀਆਂ, ਆਮ ਆਦਮੀ ਪਾਰਟੀ ਰਹਿ ਗਈ 20 ਤੇ, ਕਾਂਗਰਸ ਪਹੁੰਚ ਗਈ 78 ਤੇ।
ਤੁਹਾਡੇ ਕਹਿੰਦਾ ਭਾਵੇਂ ਕਾਂਗਰਸ ਨੂੰ ਫਾਇਦਾ ਹੋਇਆ 17 ਵਾਲਾ।
ਉਹਨਾਂ ਨੇ ਉਹੀ ਫਾਰਮੂਲਾ 20 ਸਾਲ ਵਾਲਾ ਚੱਕ ਕੇ ਮੈਨੂੰ ਲੱਗਦਾ ਸ਼ਾਇਦ ਕਿਤੇ ਇਹ ਵੀ investigation ਦਾ ਮੈਟਰ ਹੈ, ਇਹ ਤਸੱਲੀ ਕਰੋ।
ਨਹੀਂ, ਪਰ ਸਰਕਾਰ ਪੁਲਿਸ investigation ਕਰੇਗੀ ਇਸ ਬਿਆਨ ਨੂੰ ਆਧਾਰ ਬਣਾਉਂਦੇ ਹੋਏ, ਜਾਂ ਕੋਈ ਜਾਂਚ ਦੇ ਵਿੱਚ ਬੀਬੀ ਭੱਠਲ ਨੂੰ ਸ਼ਾਮਲ ਕੀਤਾ ਜਾਵੇਗਾ?
ਚਲੋ ਇਹਦੇ ਬਾਰੇ ਤਾਂ ਡਿਸੀਜਨ ਹੈ ਜਿਹੜਾ ਜੀ ਉਹ ਸੀਐਮ ਸਾਹਿਬ ਨੇ ਲੈਣਾ ਹੁੰਦਾ, ਪਰ ਮੈਂ ਇੱਕ ਚੀਜ਼ ਹੈ ਜਿਹੜੀ ਮੈਂ ਜੇ 97 ਨੂੰ 17 ਨਾਲ ਜੋੜ ਕੇ ਦੇਖਾਂ ਤੇ ਪੈਟਰਨ ਉਹੀ ਹੈ ਕਿ ਜੋ ਉਹਨਾਂ ਨੂੰ ਉਦੋਂ ਸਲਾਹ ਮਿਲੀ ਤੇ ਉਸੇ ਪੈਟਰਨ ਦੇ ਉੱਪਰ 2017 ਜਾ ਕੇ ਕਾਂਗਰਸ ਦੀ ਸਰਕਾਰ ਬਣ ਗਈ। ਇਹ this needs to be investigated.
ਬਿਆਨ ਹੈ ਜੋ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਦੇ ਵੱਲੋਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ this needs to be investigated. Bibi Bhattal ਦੇ ਬਿਆਨ ਦੇ ਆਧਾਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਜੇਕਰ ਮੈਂ 97 ਨੂੰ 17 ਦੇ ਨਾਲ ਜੋੜਾਂ ਤਾਂ ਇੱਕ ਪੈਟਰਨ ਇੱਕੋ ਜਿਹਾ ਲੱਗਦਾ, ਮੈਨੂੰ ਲੱਗਦਾ ਕਿ ਸਲਾਹ ਤੇ 2017 ਦੇ ਵਿੱਚ ਗੌਰ ਕੀਤਾ ਗਿਆ। maurmandi ਬਲਾਸਟ ਦਾ ਜ਼ਿਕਰ ਕਰੀਏ ਤਾਂ 31 ਜਨਵਰੀ 2017 ਦੀ ਇਹ ਪੂਰੀ ਘਟਨਾ ਹੈ। maurmandi ਬਲਾਸਟ ਮਾਮਲੇ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਠੀਕ 3 ਦਿਨ ਪਹਿਲਾਂ ਇਹ ਬਲਾਸਟ ਹੋਇਆ ਸੀ। ਇਸ ਬਲਾਸਟ ਦਾ ਜ਼ਿਕਰ ਕਰੀਏ ਤਾਂ ਕਾਂਗਰਸ ਦੀ ਚੋਣ ਰੈਲੀ ਦੇ ਦੌਰਾਨ ਇਹ ਬਲਾਸਟ ਹੋਇਆ ਮੌੜ ਮੰਡੀ ਦੇ ਵਿੱਚ 31 ਜਨਵਰੀ ਨੂੰ 2017 ਦੇ ਵਿੱਚ। ਬਲਾਸਟ ਦੇ ਦੌਰਾਨ 7 ਦੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ 5 ਬੱਚੇ ਵੀ ਮੌਜੂਦ ਸਨ। 25 ਦੇ ਕਰੀਬ ਲੋਕ ਜ਼ਖਮੀ ਹੋਏ ਸੀ maurmandi ਬਲਾਸਟ ਦੇ ਵਿੱਚ। ਤਾਂ ਇਸ ਪੂਰੇ ਮਾਮਲੇ ਬਾਰੇ ਅਮਨ ਅਰੋੜਾ ਦੇ ਵੱਲੋਂ ਜ਼ਿਕਰ ਕੀਤਾ ਗਿਆ, ਜਿੱਥੇ ਕਾਰ ਦੇ ਵਿੱਚ ਇਹ ਬਲਾਸਟ ਕੀਤਾ ਗਿਆ ਸੀ ਤੇ ਖਾਸ ਗੱਲ ਇਹ ਹੈ ਕਿ ਉਸ ਸਮੇਂ ਕਾਂਗਰਸ ਦੀ ਸਰਕਾਰ ਬਣ ਗਈ ਸੀ। ਕਾਂਗਰਸ ਦੀ ਰੈਲੀ ਦੇ ਨੇੜੇ ਇਹ ਬਲਾਸਟ ਹੋਇਆ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਜੋ 3 ਦਿਨ ਪਹਿਲਾਂ ਮਹਿਜ਼ ਇਹ ਬਲਾਸਟ ਹੋਇਆ ਸੀ।
ਤਾਂ ਇਸੀ ਦਾ ਜ਼ਿਕਰ ਹੈ ਜੋ ਹੁਣ ਅਮਨ ਅਰੋੜਾ ਨੇ ਕੀਤਾ ਤੇ ਕਿਹਾ ਕਿ ਲੱਗਦਾ ਹੈ ਕਿ ਬੀਬੀ ਭੱਠਲ ਨੇ 97 ਦੇ ਵਿੱਚ ਉਹ ਪੈਟਰਨ ਫੋਲੋ ਨਹੀਂ ਕੀਤਾ, ਉਹ ਸਲਾਹ ਹੈ ਜੋ ਨਹੀਂ ਮੰਨੀ, ਤਾਂ 17 ਦੇ ਵਿੱਚ ਉਹ ਸਲਾਹ ਮੰਨੀ ਗਈ। 17 ਤੇ 97 ਵਾਲਾ ਪੈਟਰਨ ਉਹਨਾਂ ਨੇ ਕਿਹਾ ਕਿ ਇੱਕੋ ਜਿਹਾ ਲੱਗਦਾ ਹੈ, ਮੈਨੂੰ ਲੱਗਦਾ ਹੈ ਕਿ 17 'ਚ ਗੌਰ ਕੀਤਾ ਗਿਆ। ਤਾਂ ਇਸੀ ਬਾਬਤ ਸਾਡੇ ਨਿਊਜ਼ ਐਡੀਟਰ ਪਰਮਿੰਦਰ ਸਿੰਘ ਤੇਜਾ ਜੀ ਮੇਰੇ ਨਾਲ ਜੁੜੇ ਨੇ। ਤੇਜਾ ਜੀ, ਜਦੋਂ ਤੁਸੀਂ ਗੱਲਬਾਤ ਕੀਤੀ ਅਮਨ ਅਰੋੜਾ ਦੇ ਨਾਲ ਖਾਸ ਤੌਰ ਦੇ ਉੱਤੇ, ਤਾਂ ਉਹਨਾਂ ਨੇ ਇੱਕ ਪੈਟਰਨ ਦਾ ਵੀ ਜ਼ਿਕਰ ਕੀਤਾ ਕਿ 97 ਤੇ 17, ਇਸ ਬਾਰੇ ਹੋਰ ਕੀ ਕੁਝ ਗੱਲਬਾਤ ਹੋਈ?
ਬਿਲਕੁਲ ਦੀਪਿੰਦਰ, ਇਹ ਆਪਣੇ ਆਪ ਦੇ ਵਿੱਚ ਬਿਆਨ ਬਹੁਤ ਵੱਡਾ ਤੇ ਬਹੁਤ ਵੱਡਾ ਦਾਅਵਾ ਵੀ ਹੋ ਜਾਂਦਾ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨ ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਇਹ ਵੱਡਾ ਬਿਆਨ ਦਿੱਤਾ ਗਿਆ। ਹਾਲਾਂਕਿ 30 ਸਾਲਾਂ ਬਾਅਦ, 3 ਦਹਾਕਿਆਂ ਬਾਅਦ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਉਸ ਵੇਲੇ 96 ਦੇ ਵਿੱਚ ਕੁਝ ਅਫਸਰਾਂ ਦੇ ਵੱਲੋਂ ਉਹਨਾਂ ਨੂੰ ਇਹ ਸਲਾਹ ਦਿੱਤੀ ਗਈ ਕਿ ਕੁਝ ਟ੍ਰੇਨਾਂ ਦੇ ਵਿੱਚ ਅਸੀਂ ਬੰਬ ਧਮਾਕੇ ਕਰਾਉਣੇ ਤੇ ਫਿਰ ਸਰਕਾਰ ਰਿਪੀਟ ਹੋ ਜਾਵੇਗੀ। ਜਦੋਂ ਉਹ ਸਵਾਲ ਅਸੀਂ ਅਮਨ ਅਰੋੜਾ ਨੂੰ ਕੀਤਾ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਕਿ 97 ਤੇ 17 ਵਾਲਾ ਪੈਟਰਨ ਇੱਕੋ ਜਿਹਾ ਹੀ ਹੈ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਉਹਨਾਂ ਨੂੰ ਲੱਗਦਾ ਹੈ ਕਿ ਇਸ ਸਲਾਹ ਤੇ 2017 ਦੇ ਵਿੱਚ ਕਾਂਗਰਸ ਪਾਰਟੀ ਨੇ ਗੌਰ ਕੀਤਾ, ਸ਼ਾਇਦ ਮੌੜ ਬੰਬ ਬਲਾਸਟ ਰਾਹੀਂ ਸਲਾਹ ਤੇ ਗੌਰ ਕਰਵਾਇਆ ਗਿਆ। ਇਹ ਆਪਣੇ ਆਪ ਦੇ ਵਿੱਚ ਬਿਆਨ ਬਹੁਤ ਵੱਡਾ ਹੈ, ਕਿਉਂਕਿ ਦੀਪਿੰਦਰ, ਜੇਕਰ ਇਸ ਪੂਰੇ ਮੌੜ ਬੰਬ ਬਲਾਸਟ ਜ਼ਿਕਰ ਕਰੀਏ ਤਾਂ ਜਦੋਂ 2017 ਦੇ ਵਿੱਚ ਇਲੈਕਸ਼ਨ 3 ਦਿਨ ਪਹਿਲਾਂ 31 ਜਨਵਰੀ ਨੂੰ maurmandi ਦੇ ਵਿੱਚ ਬਲਾਸਟ ਹੁੰਦਾ, ਜਦੋਂ ਕਿ ਕਾਂਗਰਸ ਪਾਰਟੀ ਦੇ ਕੈਂਡੀਡੇਟ ਉਮੀਦਵਾਰ ਹਰਮਿੰਦਰ ਜੱਸੀ ਚੋਣ ਪ੍ਰਚਾਰ ਕਰ ਰਹੇ ਸਨ, ਚੋਣ ਜਲਸਾ ਕਰ ਰਹੇ, ਉਸ ਦੇ ਨਤੀਜੇ ਆਉਂਦੇ ਨੇ, ਜੋ ਕਿ ਅਮਨ ਅਰੋੜਾ ਵੀ ਜ਼ਿਕਰ ਕਰ ਰਹੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਲੋਕ ਕਹਿ ਰਹੇ ਕਿ ਆਮ ਆਦਮੀ ਪਾਰਟੀ।
ਜੀ ਪਰਮਿੰਦਰ ਸਿੰਘ ਤੇਜਾ ਜੀ, ਤਮਾਮ ਜਾਣਕਾਰੀ ਲਈ ਤੁਹਾਡਾ ਧੰਨਵਾਦ। ਤਾਂ ਸਾਡੇ ਨਾਲ ਕਾਂਗਰਸ ਤੋਂ ਜਸਕਰਨ ਸਿੰਘ ਕਾਹਲੋਂ ਜੀ ਜੁੜੇ ਨੇ। ਕਾਹਲੋਂ ਸਾਹਿਬ, living india news ਦੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਾਂ ਅਮਨ ਅਰੋੜਾ ਦੇ ਵੱਲੋਂ ਖਾਸ ਤੌਰ ਤੇ living india news ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਬੀਬੀ ਭੱਠਲ ਦੇ ਬਿਆਨ ਦੇ ਜ਼ਰੀਏ ਮੌੜ ਬੰਬ ਬਲਾਸਟ ਦਾ ਜ਼ਿਕਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ 97 ਤੇ 17 ਵਾਲਾ ਪੈਟਰਨ ਇੱਕੋ ਜਿਹਾ ਲੱਗ ਰਿਹਾ, ਮੈਨੂੰ ਲੱਗਦਾ ਕਿ ਸਲਾਹ ਦਿੱਤੀ ਗਈ ਸੀ ਪਹਿਲਾਂ ਤੇ 17 ਦੇ ਵਿੱਚ ਗੌਰ ਕੀਤਾ ਗਿਆ। ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤੇ ਇਹ ਹੈ ਕਿ ਨਾ ਅਸੀਂ 97 ਤੇ ਨਾ ਅਸੀਂ 17, ਐਸੀ ਕਿਸੇ ਵੀ ਚੀਜ਼ 'ਚ ਅਸੀਂ ਵਿਸ਼ਵਾਸ ਨਹੀਂ ਕਰਦੇ। ਦੂਜਾ ਸਭ ਤੋਂ ਇੰਪੋਰਟੈਂਟ ਵਿਸ਼ਾ ਇਹ ਹੈ ਕਿ ਅਮਨ ਅਰੋੜਾ ਜੀ ਹੁਣ ਸਰਕਾਰ ਦੇ ਵਿੱਚ ਨੇ, ਕਿਉਂ ਭੁੱਲ ਜਾਂਦੇ ਨੇ? ਵਜ਼ੀਰ ਵੀ ਨੇ ਔਰ Punjab ਦੇ ਇਹਨਾਂ ਦੇ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ। ਜੇਕਰ ਇਹਨਾਂ ਨੂੰ ਲੱਗਦਾ ਹੈ ਕਿ ਕੋਈ ਜਿਹੜਾ ਕੋਈ ਮੌੜ bomb blast ਦੇ ਵਿੱਚ ਜਿਹਦਾ ਜਿਹਦਾ ਵੀ ਕੋਈ ਕਸੂਰ ਹੈ ਤੇ ਇਹਨਾਂ 4-4 ਸਾਲ ਹੋ ਗਏ ਨੇ ਸਰਕਾਰ ਚਲਾਉਂਦਿਆਂ ਨੂੰ, ਇਹਨਾਂ ਨੇ investigation ਕਿਉਂ ਨਹੀਂ ਕੀਤੀ? ਕੇਸ ਅਨਰਿਜ਼ੋਲਵਡ ਕਿਉਂ ਹੈ ਅਜੇ ਤੱਕ? ਤੀਸਰੀ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਉਹ ਇਹ ਹੈ ਕਿ ਜਿਹੜੇ ਹੁਣ Punjab ਦੇ ਵਿੱਚ ਅਟੈਕ ਹੋ ਰਹੇ ਨੇ, ਸਾਰੇ ਹੀ ਥਾਣਿਆਂ ਦੇ ਉੱਤੇ ਅਟੈਕ Punjab ਦੇ ਹੋ ਰਹੇ ਨੇ, ਸਾਡੇ ਬਾਰਡਰ ਦੇ ਡਿਸਟ੍ਰਿਕਟਸ ਦੇ ਵਿੱਚ, ਇੱਥੋਂ ਤੱਕ ਕਿ ਮੋਹਾਲੀ ਦੇ ਇੰਟੈਲੀਜੈਂਸ ਵਿੰਗ ਦੇ ਦਫ਼ਤਰ ਦੇ ਉੱਤੇ RPG attack ਹੋ ਗਿਆ। ਇਹਦਾ ਮਤਲਬ ਵੀ ਫਿਰ ਇਹ ਸਰਕਾਰ ਕਰਾ ਰਹੀ ਹੈ ਮੌਜੂਦਾ।
ਜੀ ਕਾਹਲੋਂ ਸਾਹਿਬ, ਤੁਸੀਂ ਜੋ ਗੱਲ ਆਖੀ ਹੈ, ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਜੀ ਵੀ ਜੁੜੇ ਨੇ, ਉਹਨਾਂ ਤੋਂ ਮੈਂ ਜਵਾਬ ਲੈ ਲਾਂਗੀ। ਨੀਲ ਗਰਗ ਜੀ, ਤੁਸੀਂ ਸੁਣਿਆ ਹੀ ਜਿਸ ਤਰੀਕੇ ਅਮਨ ਅਰੋੜਾ ਦੇ ਵੱਲੋਂ ਜ਼ਿਕਰ ਕੀਤਾ ਗਿਆ ਮੌੜ ਬੰਬ ਬਲਾਸਟ ਦਾ, living india news ਦੇ ਨਾਲ ਖਾਸ ਤੌਰ ਤੇ ਉਹਨਾਂ ਨੇ ਗੱਲਬਾਤ ਕੀਤੀ ਸੀ, ਤਾਂ ਕਾਹਲੋਂ ਸਾਹਿਬ ਮੌਜੂਦਾ ਸਮੇਂ ਦਾ ਜ਼ਿਕਰ ਕਰ ਰਹੇ ਨੇ ਕਿ ਹੁਣ ਵੀ ਤਾਂ ਬਲਾਸਟ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਅਮਨ ਅਰੋੜਾ ਜੀ ਨੇ ਤੇ ਮੌੜ ਦਾ ਜ਼ਿਕਰ ਇਸ ਕਰਕੇ ਉਹਨਾਂ ਨੇ ਕੀਤਾ ਕਿਉਂਕਿ ਬੀਬੀ ਰਜਿੰਦਰ ਕੌਰ ਭੱਠਲ ਜੋ Punjab ਦੇ ਸਾਬਕਾ ਮੁੱਖ ਮੰਤਰੀ ਨੇ, congress ਦੇ ਵੱਡੇ ਲੀਡਰ ਨੇ।
ਜੀ ਜੀ
ਮਤਲਬ ਜੇਕਰ ਉਹ ਕੋਈ ਗੱਲ ਕਹਿੰਦੇ ਆ, ਉਹ ਇੱਕ ਅਹਿਮ ਗੱਲ ਹੁੰਦੀ ਆ, ਠੀਕ ਹੈ ਨਾ, ਉਸ ਤੇ ਧਿਆਨ ਦੇਣਾ ਬਣਦਾ ਆ। ਉਹਨਾਂ ਨੇ ਜਿਸ ਤਰੀਕੇ ਨਾਲ ਆਖਿਆ ਕਿ ਜਦੋਂ ਉਹ ਮੁੱਖ ਮੰਤਰੀ ਸੀ, ਕੁਝ ਆਫੀਸਰ ਉਹਨਾਂ ਕੋਲੇ ਆਏ, ਕੁਝ ਨੇਤਾ ਉਹਨਾਂ ਕੋਲੇ ਆਏ, ਉਹਨਾਂ ਨੇ ਸਲਾਹ ਦਿੱਤੀ ਕਿ ਆਪਾਂ ਕੁਝ ਬੰਬ ਧਮਾਕੇ ਕਰਾ ਦਿੰਦੇ ਆ, ਤੁਹਾਡੀ ਸਰਕਾਰ ਪੱਕੀ। ਇਹ ਅਸੀਂ ਤਾਂ ਨਹੀਂ ਕਿਹਾ, ਇਹ ਤੇ ਬੀਬੀ ਭੱਠਲ ਨੇ ਆਖਿਆ, ਕਾਹਲੋਂ ਸਾਹਿਬ ਇਸ ਤੋਂ ਮੁਨਕਰ ਨਹੀਂ ਹੋ ਸਕਦੇ। ਪਹਿਲੀ ਗੱਲ ਤਾਂ ਅਸੀਂ ਇਹ ਵੀ ਜ਼ਿਕਰ ਕੀਤਾ ਸੀ ਕਿ ਜੇ ਬੀਬੀ ਭੱਠਲ ਨੇ ਆਖਿਆ ਤਾਂ ਬੀਬੀ ਭੱਠਲ ਨੂੰ ਇੱਕ ਜ਼ਿੰਮੇਵਾਰ ਲੀਡਰ ਹੋਣ ਦੇ ਨਾਤੇ ਉਹ ਨਾਮ ਨਸ਼ਰ ਕਰਨੇ ਚਾਹੀਦੇ ਆ, ਠੀਕ ਹੈ ਨਾ, ਜਿਨ੍ਹਾਂ ਲੋਕਾਂ ਨੇ ਇਹ ਤਜਵੀਜ਼ ਉਹਨਾਂ ਦੇ ਅੱਗੇ ਰੱਖੀ ਸੀ ਤਾਂ ਕਿ ਉਹਨਾਂ ਦੇ ਉੱਤੇ ਅੱਜ ਵੀ ਮੁਕੱਦਮਾ ਚਲਾਇਆ ਜਾ ਸਕਦਾ ਹੈਗਾ। ਔਰ ਦੂਸਰੀ ਗੱਲ, ਇਹ ਅੱਗੇ ਸਪੈਕੂਲੇਸ਼ਨ ਹੁੰਦੀਆਂ ਨੇ, ਜੇਕਰ ਧਮਾਕਿਆਂ ਦੇ ਨਾਲ ਸਰਕਾਰਾਂ ਆਉਂਦੀਆਂ ਨੇ ਤਾਂ ਇਹਦਾ ਮਤਲਬ Punjab ਦੇ ਵਿੱਚ ਜਿਹੜਾ ਕਾਲਾ ਦੌਰ ਸੀ ਉਹ ਵੀ ਫਿਰ ਇਹਨਾਂ ਨੇ ਚਲਾਇਆ। ਤੇ ਅਮਨ ਅਰੋੜਾ ਜੀ ਨੂੰ ਇਸ ਕਰਕੇ ਮੌੜ ਦਾ ਜ਼ਿਕਰ ਕਰਨਾ ਪਿਆ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਪੂਰੀ Punjab ਦੇ ਵਿੱਚ ਹਰ ਆਦਮੀ ਕਹਿੰਦਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਰਹੀ ਹੈ, ਔਰ ਇਲੈਕਸ਼ਨ ਤੋਂ 2-3 ਦਿਨ ਪਹਿਲਾਂ ਮੌੜ ਦੇ ਵਿੱਚ ਧਮਾਕਾ ਹੋ ਜਾਣਾ, ਜਿੱਥੇ ਕਿ ਕਿੰਨੀਆਂ ਬੇਸ਼ੱਕ ਕੀਮਤੀ ਜਾਨਾਂ ਚਲੀਆਂ ਗਈਆਂ, ਤੇ ਕਿਤੇ ਇਹਦਾ ਕਨੈਕਸ਼ਨ ਉਹਨਾਂ ਲੋਕਾਂ ਦੇ ਨਾਲ ਹੀ ਤਾਂ ਨਹੀਂ ਹੈਗਾ ਜਿਹੜੇ ਲੋਕ ਕਹਿੰਦੇ ਸੀ ਕਿ ਧਮਾਕੇ ਕਰਕੇ ਸਰਕਾਰ ਆ ਜਾਂਦੀ ਹੈ।
ਜੀ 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 ਗਰਗ ਸਾਹਿਬ, ਮੈਂ ਇਸੇ ਚੀਜ਼ ਦਾ ਜ਼ਿਕਰ ਕਰਨਾ ਚਾਹੁੰਦੀ ਸੀ।
ਇਹਦੇ ਵਿੱਚ ਕੀ
ਅਗਲਾ ਸਵਾਲ ਮੇਰਾ ਇਸੇ ਨਾਲ ਰਿਲੇਟਡ ਸੀ, ਤੁਸੀਂ ਖੁਦ ਹੀ ਪੁੱਛ ਲਿਆ। ਕਾਹਲੋਂ ਸਾਹਿਬ, ਇਹ ਜ਼ਿਕਰ ਜੋ ਹੁਣ ਨੀਲ ਗਰਗ ਜੀ ਨੇ ਕੀਤਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ ਕਿ ਮੌੜ ਬੰਬ ਬਲਾਸਟ ਤੋਂ ਬਾਅਦ ਮਾਹੌਲ ਬਦਲਿਆ, ਇਹ ਵੀ ਜ਼ਿਕਰ ਅਮਨ ਅਰੋੜਾ ਦੇ ਵੱਲੋਂ ਕੀਤਾ ਗਿਆ ਤੇ ਬਿਆਨ ਤਾਂ ਖੁਦ ਬੀਬੀ ਭੱਠਲ ਦਾ ਹੈ ਨਾ?
ਦੇਖੋ, ਪਹਿਲੀ ਗੱਲ ਇਹ ਹੈ ਕਿ ਉਹ ਮੈਡਮ ਭੱਠਲ ਦਾ ਨਿੱਜੀ ਬਿਆਨ ਹੈ congress ਦਾ ਉਸ ਬਿਆਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਜੀ,
ਮੈਂ ਬਿਲਕੁਲ ਕਲੀਅਰ ਕਰ ਦਿਆਂ, ਉਹਨਾਂ ਨੇ ਨਿੱਜੀ ਕਪੈਸਿਟੀ 'ਚ ਦਿੱਤਾ ਉਸ ਸਮੇਂ, ਜਿਸ ਸਮੇਂ ਉਹ ਜ਼ਿਕਰ ਕਰ ਰਹੇ ਨੇ ਉਸ ਸਮੇਂ ਬੀਬੀ ਭੱਠਲ ਬੜੀ ਜ਼ਿੰਮੇਵਾਰੀ ਵਾਲੀ ਕੁਰਸੀ ਤੇ ਬੈਠੇ ਸੀਗੇ ਇਹ ਤੇ ਡਿਟੇਲ ਦੇ ਵਿੱਚ ਤੇ ਉਹੀ ਦੱਸ ਸਕਦੇ ਨੇ ਕਿ ਉਹਨਾਂ ਨੂੰ ਕਿਹੜੇ ਅਧਿਕਾਰੀ ਨੇ ਕਿਹਾ, ਕਿੰਨੇ ਕਿਹਾ, ਕਿਵੇਂ ਹੋਇਆ ਜਾਂ ਕੀ ਉੱਤੇ ਗੱਲਬਾਤ ਹੋਈ, ਇਹ ਤੇ ਮੈਡਮ ਦੱਸ ਸਕਦੇ ਨੇ।
ਜੀ।
ਦੂਜੀ ਗੱਲ, ਮੇਰੇ ਬੜੇ ਸਤਿਕਾਰਯੋਗ ਭਰਾ ਨੇ ਗਰਗ ਸਾਹਿਬ, ਮੈਂ ਤੇ ਗਰਗ ਸਾਹਿਬ ਨੂੰ ਇੰਨੀ ਬੇਨਤੀ ਕਰਨਾ ਚਾਹੁੰਦਾ ਕਿ ਜੇਕਰ ਇਹਨਾਂ ਨੂੰ ਲੱਗਦਾ ਕਿ ਮੌੜ bomb blast ਦੇ ਵਿੱਚ ਕਿਸੇ ਵੀ ਪੋਲੀਟੀਕਲ ਵਿੰਗ ਦਾ, ਕਿਸੇ ਪੋਲੀਟੀਕਲ ਪਾਰਟੀ ਦਾ, ਕਿਸੇ ਪੋਲੀਟੀਕਲ ਲੀਡਰ ਦਾ ਕੋਈ ਕਨੈਕਸ਼ਨ ਜੁੜਦਾ ਤੇ ਉੱਤੇ investigation ਹੋ ਜਾਣੀ ਚਾਹੀਦੀ ਸੀ ਔਰ ਉਹਦੀ ਬਣਦੀ ਕਾਰਵਾਈ ਵੀ ਹੋਣੀ ਚਾਹੀਦੀ ਸੀ।
ਜੀ ਕਾਹਲੋਂ ਸਾਹਿਬ, ਅਮਨ ਅਰੋੜਾ ਜੀ ਨੇ ਇਹੀ ਕਿਹਾ ਹੈ, this needs to be investigated.
ਨਹੀਂ, investigation ਤੇ ਫਿਰ ਹੋਰ ਬੜੀਆਂ ਚੀਜ਼ਾਂ ਦੀ ਹੋਣੀ ਹੈ ਨਾ। ਜਿਹੜੇ Punjab ਦੇ ਵਿੱਚ ਥਾਣਿਆਂ ਤੇ ਬੰਬ ਚੱਲ ਰਹੇ ਨੇ, ਫਿਰ ਇਹ ਸਰਕਾਰ ਚਲਾ ਰਹੀ ਹੈ। ਜਿਹੜੀ RPG attack ਹੋਇਆ ਇੱਥੇ ਮੋਹਾਲੀ ਦੇ ਇੰਟੈਲੀਜੈਂਸ ਵਿੰਗ ਦੇ ਦਫ਼ਤਰ ਦੇ ਉੱਤੇ, ਕੀ ਫਿਰ ਸਰਕਾਰ ਨੇ ਚਲਾਇਆ?
ਪਰ ਕਾਹਲੋਂ ਸਾਹਿਬ, ਜਿਸ ਤਰੀਕੇ ਅਮਨ ਅਰੋੜਾ ਦੇ ਵੱਲੋਂ ਜ਼ਿਕਰ ਕੀਤਾ ਗਿਆ, ਕਾਹਲੋਂ ਸਾਹਿਬ ਮੇਰੇ ਸਵਾਲ ਤੇ ਥੋੜਾ ਗੌਰ ਕਰਿਓ। ਕਾਹਲੋਂ ਸਾਹਿਬ, ਅਮਨ ਅਰੋੜਾ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਇਸ ਦਾ ਲਾਹਾ congress ਨੂੰ ਮਿਲਿਆ, ਉਸ ਦੇ ਉੱਤੇ ਤੁਹਾਡਾ ਮੈਂ ਰਿਐਕਸ਼ਨ ਚਾਹੁੰਦੀ ਹਾਂ।
ਵੇਖੋ, ਇਹ ਤੇ ਲੋਕਾਂ ਨੇ ਵੋਟ ਪਾਈ ਸੀ। ਕਦੀ ਬੰਬਾਂ ਬਲਾਸਟਾਂ ਦੇ ਨਾਲ ਜਾਂ ਐਸੀਆਂ ਘਟਨਾਵਾਂ ਦੇ ਨਾਲ ਵੀ ਕਦੀ ਕਿਸੇ ਨੂੰ ਲਾਹਾ ਮਿਲਦਾ ਹੁੰਦਾ?
ਜੀ।
ਅੱਛਾ, ਫਿਰ ਜੇ ਇਹਨਾਂ ਦਾ ਨਰੇਸ਼ ਯਾਦਵ ਐਮਐਲਏ ਸੀ ਨਾ ਇਹਨਾਂ ਦਾ Delhi ਤੋਂ, ਜਿਹੜਾ ਮਲੇਰਕੋਟਲੇ ਦੇ ਵਿੱਚ ਜਿਹਦੀ ਇਨਵੋਲਵਮੈਂਟ ਸੀਗੀ।
ਜੀ।
ਇਹ ਖਾਲੀ ਬਿਆਨਬਾਜ਼ੀ, ਸ਼ੂਟ ਐਂਡ ਸਕੂਟ ਦੀ ਰਾਜਨੀਤੀ ਤੋਂ ਸਾਨੂੰ ਗੁਰੇਜ਼ ਕਰਨਾ ਪੈਣਾ ਹੈ। Punjab ਦਾ ਮਾਹੌਲ ਅਣਸੁਖਾਵਾਂ ਹੈ। ਅਸੀਂ ਬਾਰਡਰ ਸਟੇਟ ਆ, ਇੰਟਰਨੈਸ਼ਨਲ ਬਾਰਡਰ ਸਟੇਟ ਆ। ਨਾਰਕੋ ਟੈਰਰਿਜ਼ਮ Punjab ਨੂੰ ਆਲਰੇਡੀ ਆਪਣੇ ਜਿਹੜੇ ਆ ਬੜੇ ਲੰਮੇ ਸਮੇਂ ਤੋਂ ਅਸੀਂ ਇਸ ਚੀਜ਼ ਦੇ ਪੀੜਤ ਰਹੇ ਆ। ਮੇਰੇ ਖਿਆਲ ਨਾਲ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨੇ, ਭਾਵੇਂ ਉਹ ਸਾਡਾ ਹੋਵੇ ਭਾਵੇਂ ਸਰਕਾਰ ਦਾ ਹੋਵੇ, ਕਿਸੇ ਵੀ ਸਿਆਸੀ ਵਿਅਕਤੀ ਨੂੰ ਐਸੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ ਜੀ ਕਾਹਲੋਂ ਸਾਹਿਬ, ਨੀਲ ਗਰਗ ਜੀ, living india news ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।